ਆ ਤਾਂ ਹੱਦ ਹੀ ਹੋ ਗਈ ਹੈ। ਚਾਰ ਵਿਆਹ ਕਰਵਾਏ ਨੇ ਇਸ ਬੰਦੇ ਨੇ, ਦੋ ਨੂੰ ਭਜਾ ਕੇ ਲੈ ਗਿਆ ਤੇ ਹੁਣ ਸੱਤਵੀਂ ਜਨਾਨੀ ਜੋ ਕਿ ਤਿੰਨ ਬੱਚਿਆਂ ਦੀ ਮਾਂ ਹੈ, ਉਸ ਨੂੰ ਵੀ ਘਰੋਂ ਕੱਢ ਕੇ ਲੈ ਗਿਆ। ਹੁਣ ਇਸ ਬੰਦੇ ਦੀ ਘਰਵਾਲੀ ਨੇ ਵੀ ਫਿਰ ਭੜਥੂ ਪਾਤਾ ਹੈ। ਦੱਸਦੀ ਆਪਣੇ ਘਰ ਵਾਲੇ ਦੀ ਸਾਰੀ ਅਸਲੀਅਤ। ਆਖੇ ਮੈਂ ਛੇਵੀਂ ਘਰਵਾਲੀ ਹਾਂ, ਮੇਰੇ ਨਾਲ ਕੋਰਟ ਮੈਰਿਜ ਕਰਵਾਈ ਸੀ, ਮੇਰੇ ਨਾਲ ਵਾਅਦੇ ਕੀਤੇ ਸੀ ਤੇ ਹੁਣ ਸੱਤਵੀਂ ਨੂੰ ਘਰੋਂ ਕੱਢ ਕੇ ਲੈ ਗਿਆ। ਜਲਾਲਾਬਾਦ ਦੇ ਲੱਲਾ ਬਸਤੀ ਦਾ ਇਹ ਮਾਮਲਾ ਸੁਣ ਕੇ ਹਰ ਕੋਈ ਤੋਬਾ ਕਰ ਰਿਹਾ ਹੈ। ਇਹ ਔਰਤ ਤਿੰਨ ਬੱਚਿਆਂ ਦੇ ਵਿੱਚੋਂ ਦੋ ਨੂੰ ਤਾਂ ਆਪਣੇ ਨਾਲ ਹੀ ਲੈ ਗਈ ਹੈ ਤੇ ਇੱਕ ਨੂੰ ਇੱਥੇ ਹੀ ਛੱਡ ਗਈ ਹੈ ਆਪਣੇ ਘਰ ਵਾਲੇ ਦੇ ਕੋਲ। ਉਧਰ ਤਿੰਨ ਬੱਚਿਆਂ ਦੀ ਮਾਂ ਨੂੰ ਭਜਾ ਕੇ ਲਿਜਾਉਣ ਵਾਲੇ ਦੀ ਘਰ ਵਾਲੀ ਨੇ ਵੀ ਦੱਸਿਆ ਹੈ ਕਿ ਉਸ ਦਾ ਘਰ ਵਾਲਾ ਤਾਂ ਨਿਹਾਇਤੀ ਗਿਰਿਆ ਹੋਇਆ ਇਨਸਾਨ ਹੈ, ਫਰੋਡ ਹੈ ਉਹ। ਫਿਲਹਾਲ ਦੋਵੇਂ ਧਿਰਾਂ ਹੁਣ ਥਾਣਾ ਸਿਟੀ ਜਲਾਲਾਬਾਦ ਵਿਖੇ ਆਪਣੀ ਸ਼ਿਕਾਇਤ ਦਰਜ ਕਰਵਾ ਕੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰ ਰਹੀਆਂ ਨੇ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇ।
ਤੁਹਾਡਾ ਕੀ ਲੱਗਦਾ ਸੀ ਜਿਹੜਾ ਲੈ ਗਿਆ?
ਮੇਰਾ ਪਤੀ ਹੈ ਸੰਦੀਪ ਸਿੰਘ।
ਪਤੀ ਹੈ।
ਹਾਂਜੀ।
ਕਿੰਨੇ ਵਿਆਹ ਹੋਏ ਉਹਦੇ ਪਹਿਲਾਂ?
ਉਹਦੇ ਪਹਿਲਾਂ ਤਿੰਨ ਵਿਆਹ ਹੋਏ ਨੇ, ਦੋ ਕੱਢ ਕੇ ਲੈ ਗਿਆ।
ਹੂੰ, ਪੰਜ।
ਪੰਜ, ਛੇਵਾਂ ਮੇਰਾ ਤੇ ਸੱਤਵੀਂ ਇਹਦੀ ਘਰ ਵਾਲੀ ਲੈ ਗਈ।
ਅੱਛਾ।
ਹਾਂਜੀ।
ਕਿਸ ਤਰ੍ਹਾਂ ਦਾ ਬੰਦਾ ਉਹ?
ਉਹ ਬੰਦਾ ਹੈਗਾ ਫਲੋੜ।
ਹਾਂ।
ਉਹਨੇ ਨਾ ਜਨਾਨੀ ਕੋਈ ਰੱਖੀ ਨਾ ਵਸਾਣੀ ਹੈ, ਨਾ ਨਾ ਪੱਕੀ ਰੱਖ ਸਕਦਾ ਹੈ।
ਹਾਂ।
ਉਹਦਾ ਮਕਸਦ ਮਕਸਦ ਇਹੀ ਹੋ ਗਿਆ, ਸਾਲ ਰੱਖ ਲਈ, ਛੇ ਮਹੀਨੇ ਰੱਖ ਲਈ, ਉਹਦੇ ਕੋਲ ਖਾ ਪੀ ਕੇ ਧੱਕਾ ਦੇਤਾ ਬਸ। ਮੇਰਾ ਹੁਣ ਮੇਰਾ ਮੁੰਡਾ ਵੀ ਹੋ ਗਿਆ, ਮੈਨੂੰ ਹੋਰ ਕੀ ਹੈਗੀ ਨਹੀਂ, ਮੇਰਾ ਮੁੰਡਾ ਵੀ ਹੋ ਗਿਆ, ਮੇਰੇ ਮੁੰਡੇ ਬਾਰੇ ਤਾਂ ਸੋਚ ਲੈਂਦਾ, ਨਾਲੇ ਖੁਦ ਦਾ ਗਿਆ।
ਉਹ ਉਹ ਬੰਦਾ ਅ, ਮੋਟਰਸਾਈਕਲ ਹੈ ਉਹਦੇ ਕੋਲੇ, ਅ, ਅ, ਜਿਵੇਂ ਦਿਖਾਈ ਦੇ ਰਿਹਾ ਹੈ ਨਾ, ਐਨਕਾਂ ਲਾ ਕੇ ਤੇ ਬੜੀ ਟੌਰ ਨਾਲ।
ਹਾਂਜੀ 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 ਹਾਂਜੀ।
ਤੁਸੀਂ ਕੀ ਕਰਦੇ?
ਮੈਂ ਹਾਂਜੀ, ਮੈਂ ਕੰਮ ਕਰਦੀ।
ਤੁਸੀਂ ਕੰਮ ਕਰਦੇ ਲੋਕਾਂ ਦੇ?
ਇਹ ਘਰਾਂ ਦੇ ਅਸੀਂ ਤਾਂ ਕੰਮ ਕਰੀਦਾ,
ਉਹ ਨਹੀਂ ਕੋਈ ਕਮਾ ਕੇ ਲਿਆਉਂਦਾ ਕੁਝ?
ਕਮਾਉਂਦਾ ਹੈ ਬਸ ਕੋਈ ਹਜ਼ਾਰ ਪੰਜ ਸੌ ਦੇ ਦਿੱਤਾ, ਬਾਕੀ ਕਹਿ ਮੇਰੇ ਕੋਲ ਹੈ ਹੀ ਨਹੀਂ, ਲੱਗ ਜਾਂਦੇ ਨੇ ਮੋਟਰਸਾਈਕਲ ਸਹੀ ਕਰਵਾ ਲਿਆ ਕਰੋ, ਪਤਾ ਨਹੀਂ ਹੁਣ ਕਿੱਥੇ ਦਿੰਦਾ ਕਿੱਥੇ ਨਹੀਂ ਦਿੰਦਾ।
ਐਵੇਂ ਲਾਈ ਚਲਾਈ ਕਰ ਦਿੰਦਾ।
ਅੱਛਾ।
ਪੂਰੀ ਉਹਨੇ ਕਦੀ ਪੈਸੇ ਦਿੱਤੇ ਹੀ ਨਹੀਂ ਕਰੇ।
ਅੱਛਾ, ਯਾਨੀ ਕਿ ਘਰ ਦੀ ਜ਼ਿੰਮੇਵਾਰੀ, ਜਵਾਕ ਦੀ ਜ਼ਿੰਮੇਵਾਰੀ ਤੁਹਾਡੀ ਹੈ?
ਨਹੀਂ ਹੈਗੀ ਤਾਂ ਅਸੀਂ ਤਾਂ ਹੀ
ਨਹੀਂ ਹੁੰਦੀ ਤੇ ਹੈਗੀ ਸੀ, ਮੇਰੇ ਸਿਰ ਤੇ ਸੀ।
ਅੱਛਾ, ਤੁਹਾਡੇ ਸਿਰ ਤੇ।
ਕਰਦੇ ਫਿਰਨੇ ਆ।
ਹਾਂਜੀ।
ਅੱਛਾ।
ਉਹ ਮੁੰਡਾ ਬਿਮਾਰ ਹੋ ਗਿਆ, ਉਹਨੇ ਨਹੀਂ ਵੇਖਣਾ ਮੁੰਡਾ ਬਿਮਾਰ ਹੋਇਆ ਕਿ ਨਹੀਂ ਹੋਇਆ, ਉਹਨੂੰ ਦਵਾਈ ਦਵਾਣੀ ਕਿ ਨਹੀਂ ਦਵਾਣੀ।
ਹਾਂ, ਤੁਸੀਂ ਕਰਦੇ ਹੋ ਸਾਰਾ ਕੁਝ।
ਹਾਂਜੀ।
ਅੱਛਾ, ਹੁਣ ਅਹ, ਤੁਹਾਨੂੰ ਕੋਈ ਪਤਾ ਉਹਦੇ ਬਾਰੇ ਕਿੱਥੇ ਗਿਆ ਕਿੱਥੇ ਨਹੀਂ?
ਸਾਨੂੰ ਨਹੀਂ ਪਤਾ, ਸਾਨੂੰ ਤਾਂ ਉਹਦਾ ਕੁਝ ਵੀ ਨਹੀਂ ਪਤਾ ਕਿ ਜਿਸ ਦਿਨ ਘਰੋਂ ਨਿਕਲਿਆ ਉਸ ਦਿਨ ਤੋਂ ਉਹਨੇ ਨੰਬਰ ਹੀ ਉਹਨੇ ਬੰਦ ਕਰ ਲਏ, ਸਾਡੇ ਨੰਬਰ ਹੀ ਬਲੈਕ ਲਿਸਟ 'ਚ ਪਾਤੇ।
ਸਾਨੂੰ ਨਹੀਂ ਬੰਨ ਪਤਾ। ਉਸ ਦਿਨ ਦਾ ਫੋਨ ਹੀ ਬੰਦ ਕਰ ਦਿੱਤੇ। ਸਾਰੇ
ਅੱਛਾ।
ਹਾਂਜੀ, ਸਾਰੇ ਰਿਸ਼ਤੇਦਾਰਾਂ ਦੇ ਫੋਨ ਅਸੀਂ ਬੜਿਆਂ ਨੂੰ ਫੋਨ ਕੀਤਾ, ਸਾਰੇ ਬਲੈਕ ਲਿਸਟ ਨੰਬਰ ਪਾਤੇ।
ਰਿਸ਼ਤੇਦਾਰਾਂ ਨੂੰ ਪੁੱਛ ਚੁੱਕੇ ਆ, ਕਹਿੰਦੇ ਕੋਈ ਇੱਥੇ ਤਾਂ ਆਇਆ ਨਹੀਂ, ਪਤਾ ਨਹੀਂ ਹੁਣ ਕਿਹੜੇ ਬਾਰ ਰਾਜਸਥਾਨ ਦੱਸਦਾ ਸੀ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ। ਅਸੀਂ ਮੰਗ ਇਹ ਕਰਨੇ ਆ ਵੀ ਜਿੱਥੇ ਵੀ ਤੁਹਾਨੂੰ ਮਿਲ ਜਾਣ ਉਹਨੂੰ ਸਜ਼ਾ, ਸਖਤ ਸਖਤ ਕਾਰਵਾਈ ਸਜ਼ਾ ਹੋਵੇ ਉਹਦੇ ਤੇ। ਜਿੰਨੇ ਵੀ ਉਹਨੇ ਅੱਗੇ ਰਿਸ਼ਤੇ ਬਰਬਾਦ ਕੀਤੇ ਨੇ, ਮੈਂ ਕਹਿੰਦੀ ਅੱਗੇ ਤੋਂ ਕਿਸੇ ਕੁੜੀ ਦੀ ਜ਼ਿੰਦਗੀ ਨਾ ਬਰਬਾਦ ਹੋਵੇ।
ਹੂੰ।
ਸਖਤ ਸਖਤ ਕਾਰਵਾਈ ਹੋਣੀ ਚਾਹੀਦੀ, ਸਜ਼ਾ ਹੋਣੀ ਚਾਹੀਦੀ, ਇਨਸਾਫ ਮਿਲਣਾ ਚਾਹੀਦਾ ਮੈਨੂੰ।
ਉਹ ਰਹਿਣ ਵਾਲਾ ਕਿੱਥੋਂ ਦਾ?
ਲੁਧਿਆਣੇ ਦਾ।
ਅੱਛਾ, ਉਹ ਲੁਧਿਆਣੇ ਦਾ ਰਹਿਣ ਵਾਲਾ।
ਹਾਂਜੀ।
ਇੱਥੇ ਘਰ ਜਵਾਈ ਸੀ?
ਹਾਂਜੀ, ਇੱਥੇ ਘਰ ਜੋਈ ਸੀ।
ਅੱਛਾ, ਕਿੰਨੇ ਸਾਲ ਹੋ ਗਏ ਉਹਦੇ ਵਿਆਹ ਨੂੰ?
ਉਹਦੇ ਵੀ ਹੁਣ ਤਿੰਨ ਸਾਲ ਹੋ ਗਏ।
ਤਿੰਨ ਸਾਲ ਤੋਂ ਤੁਹਾਡੇ ਨਾਲ ਰਹਿ ਰਿਹਾ।
ਹਾਂਜੀ।
ਠੀਕ। ਤੁਸੀਂ ਕਿਹੜੀ ਜਗ੍ਹਾ ਤੇ ਰਹਿੰਦੇ ਹੋ?
ਅਸੀਂ ਪਿੰਡ ਕਮਾਨੀ ਵਾਲਾ, ਬਾਹਰ ਟਾਹਣੀ ਹੈਗੀ ਸਾਡੀ ਕੁਰਸੇ ਵਾਲੀ ਫੈਕਟਰੀ ਦੇ ਕੋਲ।
ਅੱਛਾ, ਠੀਕ।
ਹਾਂਜੀ।
ਪਰਮਜੀਤ ਕੌਰ।
ਜਿਹੜਾ ਇਹ ਬੰਦਾ ਉਸ ਉਹਦੀ ਘਰ ਵਾਲੀ ਲੈ ਕੇ ਫਰਾਰ ਹੋਇਆ, ਉਹ ਤੁਹਾਡਾ ਕੀ ਲੱਗਦਾ ਸੀ?
ਹਾਂਜੀ। ਸਾਡਾ ਪ੍ਰਾਹੁਣਾ ਸੀ।
ਤੁਹਾਡਾ ਪ੍ਰਾਹੁਣਾ ਸੀ?
ਹਾਂਜੀ, ਭਣੇਆ ਹੈ ਮੇਰਾ ਸੱਕਾ।
ਅੱਛਾ।
ਹਾਂਜੀ।
ਕੀ ਪਹਿਲਾਂ ਉਹਦੇ ਕਿੰਨੇ ਵਿਆਹ ਹੋਏ ਆ?
ਪਹਿਲਾਂ ਤਿੰਨ ਤਿੰਨ ਹੋਏ।
ਪਹਿਲਾਂ ਉਹਦੇ ਚਾ ਤਿੰਨ ਹੋ ਗਏ ਸੀ, ਤਿੰਨ ਹੋ ਗਏ ਸੀ, ਬਾਕੀ ਦੋ ਭਜਾ ਭਜੂ ਕੇ ਐਵੇਂ ਲੈ ਗਏ।
ਪੰਜਾਬ ਛੱਡੀ।
ਅੱਛਾ, ਤੇ ਇਹ ਛੇਵਾਂ ਕੇਸ ਹੈ। ਇੱਕ ਮਿੰਟ ਓਏ।
ਆ।
ਅੱਛਾ, ਇਹ ਹੁਣ ਛੇਵਾਂ ਛੇਵਾਂ ਸੀਗਾ ਇਹ?
ਹਾਂਜੀ।
ਹਾਂਜੀ।
ਅੱਛਾ, ਤੇ ਤੁਹਾਡੇ ਰਹਿੰਦਾ ਤੁਹਾਡੇ ਕੋਲੇ ਸੀ?
ਹਾਂਜੀ,
ਹਾਂਜੀ।
ਹੂੰ।
ਸਾਰੇ ਪ੍ਰੂਫ ਹੈਗੇ ਨੇ, ਫੋਟੋਆਂ ਹੈਗੇ ਨੇ।
ਤਾਂ ਇੱਕ- ਤੁਹਾਨੂੰ ਨਹੀਂ ਪਤਾ ਕਿਸੇ ਗੱਲ ਦਾ?
ਨਹੀਂ, ਸਾਨੂੰ ਨਹੀਂ ਪਤਾ। ਅਸੀਂ ਤਾਂ ਬੱਲੂ ਕਹਿ ਨਹੀਂ ਸਕਦੇ ਸੀ। ਅਸੀਂ ਕਹਿੰਦੇ ਆਪਦਾ ਆ ਪੁੱਛੇ ਤੇ ਮਾੜੀ ਗੱਲ ਕਰਨੇ ਆ ਤੇ ਸਾਡੇ ਨਾਲ ਲੜਨ ਨੂੰ ਪੈਂਦਾ।
ਹੂੰ।
ਅਸੀਂ ਵੀ ਉਹ ਦਿਨ ਵੀ ਐਵੇਂ ਇਹਨੂੰ ਕਿਹਾ ਵੀ ਤੂੰ ਨਾ ਕਾਕਾ ਇਸ ਗਮ ਮੇਰੇ ਕੋਲ ਮਾਫੀ ਮੰਗ ਲੈਂਦਾ, ਮਾਤਾ ਅੱਜ ਗਲਤੀ ਹੋ ਗਈ, ਅਗਾ ਨਹੀਂ ਕਰਾਂਗਾ।
ਹੂੰ।
ਮਹੀਨਾ ਦੋ ਪਾਉਂਦਾ ਸਾਡੇ ਨਾਲ।
ਕੋਈ ਨਸ਼ਾ ਨੁਸ਼ਾ ਵੀ ਕਰਦਾ?
ਨਸ਼ੇ ਬੱਲੂ ਹੁਣ ਅਸੀਂ ਕਿਹੜੇ ਰਾਖੀ ਕੀਤੀ ਹੋਈ।
ਹੂੰ। ਤੁਸੀਂ ਕਿੱਥੇ ਰਹਿੰਦੇ ਹੋ?
ਠੀਕ ਹੈ। ਅਸੀਂ ਤਾਂ ਬਾਰਿਆ ਰੋਡ ਤੇ ਹੈਗਾ।
ਅੱਛਾ, ਬਾਹਰ।
ਹਾਂਜੀ।
ਅੱਛਾ, ਤੇ ਤੁਸੀਂ ਮਤਲਬ ਕਿ ਇਹ ਕੰਮ ਕੀ ਕਰਦੇ ਹੋ?
ਆਹ ਲੋਕਾਂ ਦਾ ਘਰਾਂ 'ਚ ਪੋਚੇ ਪੂਚੇ ਲਾਈਦਾ।
ਸਾਫ ਸਫਾਈ ਦਾ ਕੰਮ?
ਹਾਂਜੀ, ਆ ਸਾਫ ਸਫਾਈ ਕਰੀਦਾ।
ਠੀਕ ਠੀਕ।
ਸਤੱਤਰ ਨੰਬਰ ਦੁਕਾਨ ਤੇ ਰਹਿੰਦਾ ਸੀ ਤੇ ਛਿਹੱਤਰ ਨੰਬਰ ਦੇ ਮੁੰਡੇ ਹੈਗੇ ਸੀ, ਵੀ ਉਹ ਵੀ ਬਿਹਾਰ ਦਾ ਹੈਗਾ ਸੀ ਜੀ, ਤੇ ਉਹਦੇ ਨਾਲ ਇਹ ਮੁੰਡਾ ਕੰਮ ਤੇ ਜਾਂਦਾ ਸੀ। ਇਹ ਮੁੰਡੇ ਆਂਦੇ ਸੀ ਤਾਂ ਅਸੀਂ ਕੁਛ ਨਹੀਂ ਕਵੀ ਦਾ ਹੁੰਦਾ, ਜਿਵੇਂ ਉਹ ਉਹਦੇ ਨਾਲ ਕੰਮ ਤੇ ਜਾਂਦਾ ਸੀ। ਸਾਡੇ ਵਹੁਟੀ ਨਾਲ ਕੋਈ ਗੱਲਬਾਤ ਹੁੰਦੀ ਹੋਵੇ ਦੀ, ਮੈਂ ਵੀ ਕੰਮ ਤੇ ਰਹਿੰਦਾ ਸੀ ਸਾਰਾ ਦਿਹਾੜੀ।
ਹੂੰ, ਫਿਰ ਕੀ ਹੁਆ?
ਉਸ ਤੋਂ ਬਾਅਦ ਜੀ ਸੱਤ ਤਾਰੀਖ ਨੂੰ ਅਸੀਂ ਲਾਧੂਕਾ 'ਚ ਕੰਮ ਕਰਨ ਗਏ ਸੀ। ਉਸ ਤੋਂ ਬਾਅਦ ਜਦੋਂ ਅਸੀਂ ਆਏ ਤਾਂ ਉਹ ਮੁੰਡੇ ਨਾਲ ਮੇਰੀ ਵਹੁਟੀ ਫਰਾਰ ਹੈਗੀ ਸੀ।
ਹੂੰ। ਕੌਣ ਹੈ ਮੁੰਡਾ ਜਿਹਦੇ ਨਾਲ ਫਰਾਰ ਹੋਈ?
ਉਹ ਮੁੰਡਾ ਟੋਹਾਣੇ ਦਾ ਹੈਗਾ ਸੀ ਜੀ, ਉਹ ਉਹਦਾ ਘਰ ਲੁਧਿਆਣਾ ਹੈਗਾ, ਟੋਹਾਣੇ 'ਚ ਘਰ ਜਵਾਈ ਬਣਿਆ ਸੀ।
ਹੂੰ।
ਤੇ ਉਹਦੀ ਵਹੁਟੀ ਵੀ ਦੱਸੀ ਜਾਂਦੀ ਕਿ ਸਾਡੇ ਨਾਲ ਪਹਿਲਾਂ ਤੋਂ ਚਾਰ ਵਿਆਹ ਕੀਤਾ ਨੇ ਤੇ ਪੰਜਵੇਂ ਮੇਰੀ ਨਾਲ ਕੋਰਟ ਮੈਰਿਜ ਹੋਈ ਹੈ।
ਹੂੰ।
ਉਸ ਤੋਂ ਬਾਅਦ ਹੀ ਸਾਨੂੰ ਛੱਡ ਕੇ ਚਲੀ ਗਈ।
ਹੂੰ।
ਸਾਡੇ ਘਰੇ ਰੌਲਾ ਪਾ ਕੇ ਮੁੰਡਾ ਨਿਕਲ ਗਿਆ।
ਚਾਰ ਉਹਦੇ ਪਹਿਲਾਂ ਵਿਆਹ ਹੋਏ ਆ, ਪੰਜਵੀਂ ਕੋਰਟ ਮੈਰਿਜ ਹੈ, ਤੇ ਛੇਵੀਂ ਹੁਣ ਤੇਰੀ ਘਰ ਵਾਲੀ ਨੂੰ ਲੈ ਗਿਆ?
ਕੋਰਟ ਮੈਰਿਜ ਹੈਗੀ ਹੈ। ਛੇ ਛੇਵੀਂ ਸਾਡੀ ਲੈ ਗਏ ਸਾਡੀ ਘਰ ਵਾਲੀ ਕੇ।
ਅੱਛਾ, ਕਿੰਨੇ ਬੱਚੇ ਆ?
ਬੱਚੇ ਜੀ ਤਿੰਨ ਹੈਗੇ ਨੇ ਤੇ ਦੋ ਮੁੰਡੇ ਇੱਕ ਕੁੜੀ ਹੈਗੀ ਹੈ ਜੀ।
ਹਾਂ, ਨਾਲ ਕਿੰਨੇ ਲੈ ਗਈ?
ਨਾਲ ਦੋ ਲੈ ਗਏ ਨੇ, ਇੱਕ ਮੁੰਡਾ ਇੱਕ ਕੁੜੀ ਤੇ ਇੱਕ ਮੁੰਡੇ ਸਾਡੇ ਕੋਲ ਹੈਗੇ ਜੀ।
ਅੱਛਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਹੈਗੇ ਇੱਥੇ ਲੋਕਲ ਲੱਲਾ ਬਸਤੀ ਰਹੀਦਾ ਹੁੰਦਾ, ਮੰਡੀ 'ਚ ਹੀ ਹੈਗੇ ਸੀ ਨਾ, ਦਾਣਾ ਮੰਡੀ ਲੱਲਾ ਬਸਤੀ ਨਾਲ ਹੀ ਹੈਗੇ।
ਹੂੰ। ਹੂੰ। ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਹੋ?
ਪਿ- ਪਿੱਛੋਂ ਅਸੀਂ ਹੈਗੇ ਆ ਲਖੀਸਰਾਏ ਜ਼ਿਲ੍ਹਾ, ਬਿਹਾਰ ਦੇ।
ਲਖੀਸਰਾਏ, ਬਿਹਾਰ। ਅੱਛਾ, ਹੁਣ ਤੁਸੀਂ ਕੋਈ ਸ਼ਿਕਾਇਤ ਦਿੱਤੀ ਜਾਂਦੀ?
ਇਹ ਮੈਂ ਥਾਣੇ 'ਚ ਮ, ਪਰਚਾ ਕਰਾਇਆ ਸੀ ਜੀ ਤੇ ਲੋਕੇਸ਼ਨ 'ਚ ਵੀ ਨੰਬਰ ਪਵਾਇਆ ਸੀ ਜੀ, ਤੇ ਲੋਕੇਸ਼ਨ 'ਚ ਫੋਨ ਹੀ ਨਹੀਂ ਔਨ ਹੁੰਦਾ ਪਿਆ, ਤਾਂ ਫਿਰ ਸਾਨੂੰ ਕਿਵੇਂ ਪਤਾ ਲੱਗੇ?
ਹਾਂ।
ਸ਼ਾਇਦ ਪੁਲਿਸ ਵਾਲੇ ਕਹਿੰਦੇ ਸੀ ਇੱਕ ਵਾਰੀ ਲ- ਟਰੈਕਟਰ 'ਚ ਨੰਬਰ ਆਇਆ ਸੀ, ਅਸੀਂ ਮਗਰੋਂ ਗਏ ਤਾਂ ਉਹ ਨਾ ਮੋਟਰਸਾਈਕਲ ਤੇ ਨਿੱਕੀ ਜਿਹੀ ਗਲੀ 'ਚ ਅੱਗੋਂ ਫਰਾਰ ਹੋ ਗਏ ਨੇ।
ਕੀ ਕਹਿੰਦੇ ਪੁਲਿਸ ਵਾਲੇ? ਹੂੰ।
ਤੇ ਸਾਨੂੰ ਜਾਣਾ ਸਮਰਥਨ ਹੋਇਆ ਸੀ ਉਹਨਾਂ ਦਾ ਨਾ, ਫਿਰ ਉਹ ਗਏ ਹੀ ਨਹੀਂ।
ਹੂੰ। ਹੁਣ ਕੀ ਮੰਗ ਕੀ ਕਰਦੇ ਹੋ? ਕਿਆ ਮੰਗ ਕਰਦੇ?
ਮਾਂ ਮੰਗ ਹੈਗੀ ਕਿ ਜਿਵੇਂ ਸਾਡੇ ਜਵਾਕ ਤੋਂ ਚਾਹੀਦੇ ਨੇ, ਵਹੁਟੀ ਜਿਵੇਂ ਸਹੀ ਹੋਵੇ ਤਾਂ ਅਸੀਂ ਰੱਖਾਂਗੇ, ਨਹੀਂ ਤਾਂ ਅਸੀਂ ਵਹੁਟੀ ਨੂੰ ਜਵਾਬ ਦੇ ਦਿਆਂਗੇ।
ਜਵਾਕ ਚਾਹੀਦੀ।
ਜ- ਜਵਾਕ ਸਾਨੂੰ ਚਾਹੀਦੇ ਬਸ।
ਤੇ ਤੁਹਾਡੇ ਕੋਲ ਕੋਈ ਫੋਟੋ ਹੈਗੀ ਹੈ ਅ, ਅ, ਉਸ ਬੰਦੇ ਦੀ ਜਾਂ ਉਹ ਵਹੁਟੀ ਦੀ?
ਹੈਗੀ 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 ਹੈ। ਹੈਗੀ ਹੈ, ਫੋਟੋ ਹੈਗੀ ਹੈ ਤੇ ਬੁੜੀ ਦੀ ਵੀ ਤੇ ਮੁੰਡੇ ਦੀ ਵੀ ਹੈਗੀ ਹੈ।
ਅੱਛਾ।
ਉਹਨਾਂ ਦੇ ਵਹੁਟੀ ਦੀ ਵੀ ਸਾਨੂੰ ਫੋਟੋ ਹੈਗੀ ਹੈ।
ਅੱਛਾ, ਠੀਕ ਹੈ। ਕਿੱਥੇ ਹੁਣ ਅ, ਇੱਥੇ ਥਾਣੇ ਆਏ ਹੋ ਅੱਜ, ਕੀ ਕਹਿੰਦੇ ਪੁਲਿਸ ਵਾਲੇ?
ਉਹ ਨਾ ਜਿੰਦੇ ਸਾਨੂੰ ਪ- ਜਿੰਦੇ ਕੋਲ ਅਸੀਂ ਪਰਚਾ ਕਰਾਇਆ ਸੀ, ਉਹ ਕੋਰਟ 'ਚ ਗਏ ਨੇ। ਜੇ ਆ ਜਾਂਦੇ ਤਾਂ ਫਿਰ ਸਟੇਟਸ ਚੈੱਕ ਕਰਦੇ ਨੇ, ਸਾਨੂੰ ਦੱਸਣਗੇ।
ਠੀਕ ਹੈ। ਕੀ ਨਾਂ ਹੈ ਤੁਹਾਡਾ?
ਵਿਕਰਮ।
ਕੀ ਮਸਲਾ ਹੋ ਗਿਆ?
ਮਸਲਾ ਇਹ ਹੈ ਜੀ, ਮਤਲਬ ਮੇਰਾ ਜੀਜਾ ਹੈ, ਠੀਕ ਹੈ, ਇਹਦੇ ਘਰ ਦੀ ਭੱਜੀ ਹੈ।
ਹਾਂ। ਹੂੰ।
ਇਹਦੇ ਘਰ ਦੀ ਭੱਜੀ ਹੈ ਤਾਂ ਮੈਂ ਤਾਂ ਇਹੀ ਕਹੂੰਗਾ, ਹੁਣ ਤਾਂ ਇਹ ਮਤਲਬ ਜਵਾਕ ਜਵਾਕ ਨਾ ਹੁੰਦਾ ਤੇ ਮਤਲਬ ਇਹ ਚਲਾ ਜਾਣਾ ਸੀ, ਪਰ ਇਹਦਾ ਜਵਾਕ ਹੈ ਸਭ ਤੋਂ ਵੱਡਾ ਤੇ ਇਹ ਫਿਕਰ, ਉਹ ਮੁੰਡਾ ਚਿੱਟਾ ਲਾਉਂਦਾ ਹੈ।
ਹੂੰ।
ਚਿੱਟਾ ਕਰਕੇ ਪਤਾ ਨਹੀਂ ਕੀ ਵੀ ਕੁਝ ਕਰ ਸਕਦਾ, ਵੇਚ ਸਕਦਾ, ਕੁਝ ਵੀ ਕਰ ਸਕਦਾ। ਮੈਂ ਮੁਲਾਜ਼ਮ ਸਾਹਿਬ ਨੂੰ ਕਿਹਾ ਸਵੇਰੇ, ਮੈਂ ਕਿਹਾ ਤੁਸੀਂ ਲੱਭ ਦਿਓ, ਤੇ ਉਹ ਕਹਿੰਦੇ ਨੇ ਅਸੀਂ ਲੱਭਦੇ ਪਏ ਹਾਂ, ਔਰ ਬਸ ਇਹੀ ਕੁਝ ਕਹਿੰਦੇ ਪਏ ਜੀ, ਲੱਭ ਦੇਣਾ ਜਲਦ ਤੋਂ ਜਲਦ।
ਨਹੀਂ, ਤੁਹਾਨੂੰ ਪਹਿਲਾਂ ਪਤਾ ਨਹੀਂ ਲੱਗਾ ਕੁਛ ਵੀ ਕੋਈ ਅਹ, ਕੀ ਗੱਲ ਹੈ, ਕੀ ਬਾਤ ਹੈ? ਕੋਈ ਫੋਨ ਫੋਨ ਤੇ ਗੱਲ ਕਰਦੀ ਸੀ ਪਹਿਲਾਂ, ਕੋਈ ਕੁਛ ਹੈਗਾ ਸੀ?
ਉਹ ਜਦੋਂ
ਇਹ ਇਸ ਤਰ੍ਹਾਂ ਅਸੀਂ ਤਾਂ ਕੰਮ ਤੇ ਜਾਂਦੇ, ਸਾਨੂੰ ਪਤਾ ਹੀ ਨਹੀਂ ਨਾ।
ਹਾਂ।
ਅਸੀਂ ਤਾਂ ਕੰਮ ਤੇ ਹੁੰਦੇ ਸਾਰਾ ਦਿਹਾੜੀ।
ਨਹੀਂ, ਫੋਨ ਉਹਨਾਂ ਨੂੰ ਦਿੱਤਾ ਵੀ, ਉਹਨਾਂ ਤਾਂ ਸਾਨੂੰ ਕਿਹਾ ਸੀ, ਮੇਰੀ ਮੰਮੀ ਨੇ ਸਾਨੂੰ ਫੋਨ ਦਿੱਤੇ ਨੇ ਲੈ ਕੇ, ਤਾਂ ਸੀਮਾ ਮੇ ਸੀਮਾ ਤੋਂ ਮੇਰੀ ਵਹੁਟੀ ਦੇ ਨਾਮ ਤੇ ਉਹਨਾਂ ਦੇ ਸਿਮ ਹੈਗੇ ਸੀ।
ਆ ਜਿਹੜਾ ਫੋਨ ਸੀ।
ਹੂੰ।
ਤਾਂ ਫਿਰ ਮੈਂ ਉਹਨਾਂ ਨੂੰ ਆਪਣੀ ਸੱਸ ਨੂੰ ਨਾ ਪੁੱਛਣ ਅਸੀਂ ਗਿਆ ਜੀ।
ਅੱਛਾ, ਤੂੰ ਪੁੱਛਿਆ ਨਹੀਂ?
ਹਾਂਜੀ, ਉਹ ਕਹਿੰਦੇ
ਪੁੱਛਿਆ ਨੀ, ਜਿਵੇਂ ਉਹਦੇ ਸਾਸ ਜਿੰਦੇ ਉਹਨੇ ਮਾਂ ਫੋਨ ਦੇਵੇ ਤਾਂ ਸਾਨੂੰ, ਮੈਂ ਰਿਸ਼ਤੇਦਾਰ, ਮੈਂ ਉਹਨਾਂ ਨੂੰ ਕਿਉਂ ਪੁੱਛਾਂ?
ਹਾਂ।
ਚਲ ਮਾਂ ਤੋਂ ਨਹੀਂ ਦਿੱਤੀ ਤਾਂ ਮੈਂ ਨਹੀਂ ਪੁੱਛਾਂ।
ਹਾਂ।
ਇਹਨੂੰ ਲੱਗਿਆ ਕਿ ਜੇ ਮੰਨ ਲਓ ਕਿ ਸੱਸ ਨੇ ਤਾਂ ਦਿੱਤਾ, ਤਾਂ ਇਹਨਾਂ ਨੇ ਦੁਬਾਰਾ ਜ਼ਿਕਰ ਨਹੀਂ ਕੀਤਾ। ਚਲੋ ਠੀਕ ਹੈ, ਸੱਸ ਨੇ ਦਿੱਤਾ ਹੋਣਾ ਫੋਨ, ਤਾਂ ਕਰਕੇ ਇਹਨਾਂ ਨੇ ਦੁਬਾਰਾ ਪੁੱਛਿਆ ਨਹੀਂ, ਕਿਉਂਕਿ ਇਹਨਾਂ ਨੇ ਦਿੱਤਾ ਹੀ ਨਹੀਂ ਸੀ ਫੋਨ।
ਹੂੰ।
ਇਹਨਾਂ ਨੇ ਸੋ- ਸੋਚਿਆ ਚਲੋ ਕੁੜੀ ਹੈ ਮੇਰੀ, ਦੇ ਦੇਣਾ, ਮੰਨ ਲਓ ਕੋਈ ਰੋਟੀ ਰੋਟੀ ਵਾਸਤੇ ਕੰਮ ਕੁਮ ਜਾਂਦੇ ਪੁੱਛ ਲਿਆ ਕਿ ਕਿਵੇਂ ਕਿੱਥੇ ਰਹਿ ਗਿਆ। ਕਈ ਵਾਰ ਆਪਾਂ ਨੂੰ ਕੰਮ ਜਾਂਦੇ ਦੇਰ ਵੀ ਹੋ ਜਾਂਦਾ। ਇਸ ਤਰ੍ਹਾਂ ਉਹਨਾਂ ਨੂੰ ਫੋਨ ਦਿੱਤਾ।
ਦੇਰ ਹੋ ਜਾਂਦਾ ਸੀ।
ਹੂੰ।
ਕਈ ਵਾਰੀ ਸਪੈਸ਼ਲ ਲੇਟ ਲੋਡ ਹੋ ਜਾਂਦੀ ਸੀ ਤਾਂ ਸਾਨੂੰ ਰਹਿਣਾ ਪੈਂਦਾ ਸੀ ਉੱਥੋਂ ਜਦੋਂ
ਸਪੈਸ਼ਲ
ਹੂੰ।
ਤੱਕ ਸਪੈਸ਼ਲ ਨਾ ਲੋਡ ਹੋਵੇ। ਖਿਲਾਰੇ 'ਚ ਅਸੀਂ ਜਾਂਦੇ ਸੀ ਕਰੇਟ
ਹੂੰ।
ਦਿਹਾੜੀ ਮਜ਼ਦੂਰ ਬੰਦਾ ਹੈ।
ਚੱਕਣ, ਪੀਪਾ ਚਲਾਉਣਾ, ਗੱਟੇ ਭਰਨਾ, ਇਹੋ ਜਿਹੇ ਕੰਮ ਹੈਗੇ ਸੀ ਸਾਡਾ।
ਹੂੰ। ਹੂੰ।
ਕਦੇ ਲਾਧੂਕਾ, ਕਦੇ ਗੁਰੂਸਰ, ਕਦੇ ਗੁਮਾਨੀ ਵਾਲਾ, ਕਦੇ ਮੰਨੇ ਵਾਲਾ, ਚਾਵਲ ਕਣਕ ਸਾਰੇ ਸਪੈਸ਼ਲਾਂ 'ਚ ਅਸੀਂ ਜਾਂਦੇ ਸੀ।
ਹੂੰ। ਸਪੈਸ਼ਲਾਂ ਤੇ ਜਾਂਦੇ।
ਹਾਂਜੀ, ਤੇ ਸੇਲਰ 'ਚ ਵੀ ਸੀਜ਼ਨ ਸੀਜ਼ਨ ਕੰਮ ਕਰੀਦਾ ਹੁੰਦਾ, ਜਿਵੇਂ ਕਿ ਅਸੀਂ ਇੰਡਸਟਰੀ ਹੋਵੇ।
ਹੂੰ। ਕਿੰਨੇ ਸਾਲਾਂ ਤੋਂ ਇੱਥੇ ਆਏ ਹੋ ਪੰਜਾਬ?
ਅਸੀਂ ਹੈਗੇ ਸੀ ਪੰਜ ਛੇ ਸੌ ਸਾਲ ਤੋਂ।
ਪੰਜ ਛੇ ਸਾਲ ਹੋ ਗਏ।
ਹਾਂ, ਛੇ ਛੇ।
ਇਹਨਾਂ ਦਾ ਹੋ ਗਏ ਪੰਜ ਛੇ ਸਾਲ। ਜਿਹੜੇ ਮੈਂ ਮੇਰਾ ਜਨਮ ਹੀ ਪੰਜਾਬ 'ਚ ਹੋਇਆ, ਇੱਥੇ ਮੇਰਾ ਰਹਿਣ ਵਾਸ, ਮੇਰਾ ਡੈਡੀ ਦੇ ਹੋ ਗਏ ਅੱਜ ਛਿਆਲੀ ਸਾਲ ਇੱਥੇ।
ਇਹਦੀ ਘਰ ਵਾਲੀ ਤੁਹਾਡੀ ਕੀ ਲੱਗਦੀ?
ਮੰਨ ਲਓ ਸਿਸਟਰ ਲੱਗਦੇ ਸੀ, ਰਿਸ਼ਤੇਦਾਰ ਸੀ, ਮਾਸੀ ਦਾ ਰਿਸ਼ਤੇਦਾਰ ਹੈਗਾ।
ਸਿਸਟਰ ਲੱਗਦੀ। ਅੱਛਾ।
ਹਾਂਜੀ, ਮਾਸੀ ਦਾ ਕੁੜੀ ਸੀ।
ਮਾਸੀ ਦੀ ਕੁੜੀ, ਸੋ ਰਿਸ਼ਤੇਦਾਰੀ ਭੈਣ ਹੀ ਲੱਗੀ।
ਹਾਂਜੀ, ਭੈਣ ਹੀ ਲੱਗੀ ਹੈ।
ਅੱਛਾ, ਹੁਣ ਤੁਸੀਂ ਕੀ ਚਾਹੁੰਦੇ ਹੋ?
ਤੇ ਅਸੀਂ ਅਹ,
ਵਾਪਸ ਉਹਨੂੰ ਬੁਲਾਉਣਾ ਚਾਹੁੰਦੇ
ਹਾਂਜੀ ਹਾਂਜੀ, ਵਾਪਸ।
ਬਸ
ਹੋ ਜਾਂ ਬੱਚੇ ਲੈਣਾ ਚਾਹੁੰਦੇ ਹੋ?
ਨਹੀਂ ਨਹੀਂ, ਵਾਪਸ ਆ ਜਾਣ, ਵਾਪਸ ਆ ਜਾਣ, ਵਾਪਸ ਆ ਜਾਣ, ਸਾਨੂੰ ਤਾਂ ਇਹੀ-
ਉਹਨੂੰ ਇੱਕ ਵਾਰੀ ਵਾਪਸ ਬੁਲਾਉਣਾ ਚਾਹੁੰਦੇ, ਉਹ ਵਾਪਸ ਆ ਜਾਵਣ, ਉਸ ਤੋਂ ਬਾਅਦ ਹੀ ਅਸੀਂ ਕੋਈ ਗੱਲਬਾਤ ਕਰਾਂਗੇ। ਜਿਵੇਂ ਜੇ ਨਾ ਰਹਿਣਾ ਹੋਵੇ ਤਾਂ ਸਾਰੇ ਜਵਾਕ ਦੇ ਦੇਵਣ, ਜੇ ਉਹਦੇ ਨਾਲ ਜਾਂਦਾ ਰਵਣ, ਸਾਨੂੰ ਕੋਈ ਇਤਰਾਜ਼ ਨਹੀਂ ਕਰਦੇ, ਲੇਕਿਨ ਸਾਨੂੰ ਸਾਡੇ ਕੋਲ ਇੱਕ ਵਾਰੀ ਆਵਣ।
ਆਹੋ।
ਇੱਕ ਵਾਰੀ ਆ।
ਆਹੋ, ਇੱਕ ਵਾਰੀ ਆ ਜਾਣ, ਅਸੀਂ ਕੁਛ ਨਹੀਂ ਕਵਾਂਗੇ ਉਹਨਾਂ ਨੂੰ, ਠੀਕ ਹੈ।
ਅਸੀਂ ਨਾ ਉਹਨੂੰ ਧੱਕੇ ਨਾਲ ਭਜਾਇਆ, ਨਾ ਕੁਛ ਕੁਛ ਨਹੀਂ ਕਵਾਂ। ਅਸੀਂ ਧੱਕੇ ਨਾਲ ਨਾ ਉਹਨੂੰ ਭਜਾਇਆ, ਨਾ ਉਹਨੂੰ ਜਾਵਣ ਕਿਹਾ, ਨਾ ਅਸੀਂ ਉਹਦੇ ਨਾਲ ਨਾ ਕੋਈ ਲੜਾਈ, ਨਾ ਕੋਈ ਗੱਲਬਾਤ, ਐਵੇਂ ਚਲੀ ਗਈ ਜੀ।
ਹੂੰ ਹੂੰ
ਅਸੀਂ ਤਾਂ ਇਹ ਚਾਹੁੰਦੇ ਹਾਂ ਇੱਕ ਵਾਰ ਆ ਜਾਣ, ਠੀਕ ਹੈ। ਜੇ ਜੇ ਜਿਵੇਂ ਉਹ ਕਹਿਣਗੇ ਕੁੜੀ ਵਾਲੇ, ਅਸੀਂ ਉਵੇਂ ਕਰ ਲਾਂਗੇ, ਠੀਕ ਹੈ। ਸਾਨੂੰ ਜਵਾਬ ਦੇ ਦਿਓ, ਜਿਵੇਂ ਤੁਸੀਂ ਕਹੋਗੇ, ਇੱਕ ਵਾਰ ਆ ਜਾਓ, ਅਸੀਂ ਕੋਈ
ਉਹ ਮੇਰੇ ਸੱਸ ਵੀ ਕਹਿੰਦੀ ਤੁਹਾਡੀ ਮਰਜ਼ੀ ਹੋਵੇ ਤਾਂ ਰੱਖਿਆ ਜੇ, ਨਹੀਂ ਤੁ- ਤੁਸੀਂ ਆਪਣੇ ਜਵਾਕ ਲੈ ਲਿਆ ਜੇ, ਬਸ ਇੰਨ- ਇੰਨਾ ਸਾਰੇ ਨੇ ਕਹਿੰਦੇ ਪਏ ਨੇ।
ਆਹੋ,
ਜੇ ਤੁਸੀਂ ਪੁੱਛਣਾ ਚਾਹੁੰਦੇ ਤਾਂ ਪੁੱਛ ਸਕਦੇ ਹੋ।
ਸਾਰੇ ਜਿੰਨੇ ਵੀ ਆਪਣੇ ਆਂਢ ਗੁਆਂਢ ਇਹੀ ਸਲਾਹ ਦਿੰਦੇ ਮੈਨੂੰ।
ਠੀਕ ਠੀਕ ਠੀਕ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.